ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਰੇ ਹੀ ਪੁਲਿਸ ਅਫਸਰਾਂ ਦੇ ਨਾਲ, ਸਾਰੇ ਹੀ ਸਿਵਲ ਦੇ ਅਫਸਰਾਂ ਦੇ ਨਾਲ, ਸਾਰੇ ਡਾਕਟਰ ਸਾਹਿਬਾਨਾਂ ਦੇ ਨਾਲ ਬੈਠ ਕੇ ਜਿਹੜੇ ਉਹਨਾਂ ਦੇ ਵਿਚਾਰ ਸਨ ਉਹ ਸੁਣੇ, ਜੇ ਕੋਈ ਮੁਸ਼ਕਲਾਂ ਸਨ ਉਹ ਵੀ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ ਤੇ ਨਾਲ ਜਿਹੜੀ ਇਹ ਸਰਕਾਰ ਨੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਇਹ ਸ਼ੁਰੂ ਕੀਤੀ ਆ, ਇਹ ਲੋਕਾਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ, ਜਿਨ੍ਹਾਂ ਲੋਕਾਂ ਨੇ ਇਹ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਘਰ ਬਣਾਏ ਆ, ਉਹ ਇਹ ਨਾ ਸੋਚਣ ਕਿ ਸ਼ਾਇਦ ਕੋਈ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂ ਕੋਈ ਕਾਨੂੰਨ ਦਾ ਸਹਾਰਾ ਲੈ ਕੇ ਬਚ ਜਾਂਗੇ। ਇਹਨਾਂ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਵਾ ਉਹ ਨਾਲ ਪਰਚਿਆਂ ਦੇ ਅਟੈਚ ਵੀ ਹੋਣਗੀਆਂ ਤੇ ਜਿਹੜੇ ਇਹਨਾਂ ਨੇ ਘਰ ਬਣਾਏ ਆ ਉਹ ਘਰਾਂ ਦੇ ਉੱਤੇ ਇਸੇ ਤਰ੍ਹਾਂ ਹੀ ਜੇਸੀਬੀ ਪੋਕਲੈਨਾਂ ਚੱਲਦੀਆਂ ਰਹਿਣਗੀਆਂ, ਇਹ ਘਰ ਢਹਿੰਦੇ ਰਹਿਣਗੇ। ਕਿਉਂਕਿ ਵੇਖੋ, ਪੰਜਾਬ ਦੀ ਤਿੰਨ ਸਾਢੇ ਤਿੰਨ ਕਰੋੜ ਆਬਾਦੀ ਆ, ਉਹ ਸਾਰੇ ਲੋਕ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ, ਇਹ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈਆਂ ਹੋਣ, ਇਹ ਸਲਾਖਾਂ ਦੇ ਪਿੱਛੇ ਜਾਣ। ਜਿੰਨੇ ਵੀ ਸਮਗਲਰ ਨੇ ਜਿਹੜੇ ਗਲਤ ਕੰਮ ਕਰਦੇ ਆ, ਜ਼ਹਿਰ ਦਾ ਕਾਰੋਬਾਰ ਕਰਦੇ ਆ, ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਉਹ ਪੰਜਾਬ ਨੂੰ ਛੱਡ ਦੇਣ, ਨਹੀਂ ਤੇ ਉਹ ਬੰਦੇ ਜੇਲ੍ਹਾਂ ਦੇ ਵਿੱਚ ਹੋਣਗੇ, ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਇਹ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਮੁਹਿੰਮ ਚੱਲਦੀ ਪਈ ਆ, ਉਦੋਂ ਦਾ ਹੀ ਇਸੇ ਤਰ੍ਹਾਂ ਹੀ ਪਾਰਦਰਸ਼ੀ ਢੰਗ ਨਾਲ ਸਰਕਾਰ ਚੱਲਦੀ ਪਈ ਆ। ਸਾਡੀ ਪਾਰਟੀ ਦਾ ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਸਰਪੰਚ ਜਾਂ ਕੋਈ ਸਾਡਾ ਹੋਰ ਅਹੁਦੇਦਾਰ ਨਾ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਸਮਗਲਰ ਲਈ ਕੋਈ ਫੋਨ ਕੀਤਾ, ਨਾ ਅੱਜ ਕਰਨਗੇ, ਨਾ ਕੱਲ੍ਹ ਨੂੰ ਕਰਨਗੇ। ਇਮਾਨਦਾਰ ਪਾਰਟੀ ਆ ਤੇ ਸਾਰੇ ਹੀ ਵਰਕਰ ਜੁਝਾਰੂ ਨੇ, ਮਨ 'ਚ ਇਹਨਾਂ ਦੇ 'ਚ ਕੰਮ ਕਰਨ ਦਾ ਜਜ਼ਬਾ ਆ। ਅਸੀਂ ਸਾਰੇ ਰਲ ਮਿਲ ਕੇ ਜ਼ਹਿਰ ਬੰਦ ਕਰਾਂਗੇ।